ਤਖਤ ਸ਼੍ਰੀ ਹਰਿਮੰਦਰ ਜੀ ਦੇ ਪਟਨਾ ਸਾਹਿਬ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਜੀ ਦੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਹੈ। ਇਸ ਤਖਤ ਦੇ ਉੱਪਰ, ਇਸ ਸਥਾਨ ਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਹੋਇਆ ਸੀ। ਉਸ ਸਥਾਨ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਤਾਂ ਹੁਣ ਸੋਚਿਆ ਕਿ ਤੁਹਾਨੂੰ ਵੀ ਇਸ ਤਖਤ ਦੇ ਦਰਸ਼ਨ ਕਰਵਾਏ ਜਾਣ। ਬਾਕੀ ਆਪਣਾ YouTube channel ਔਰ Facebook channel ਦੇ ਥਿੰਕਿੰਗ ਆਫ ਪੰਜਾਬ ਚੈਨਲ ਹੈ ਆਪਣਾ, ਉਸ ਦੇ ਉੱਪਰ ਆਪਾਂ ਸਭ ਇਤਿਹਾਸ ਸ਼ੇਅਰ ਕਰ ਰਹੇ ਹਾਂ ਲਗਾਤਾਰ ਤੁਹਾਡੇ ਨਾਲ। ਉਸ ਤੇ ਜਾ ਕੇ ਤੁਸੀਂ ਇੱਕ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ ਅਤੇ ਨਾਲ ਸਾਰਾ ਇਤਿਹਾਸ ਦੀ ਜਾਣਕਾਰੀ ਅਸੀਂ ਉਸ ਚੈਨਲ ਦੇ ਉੱਪਰ ਸਾਂਝੀ ਕੀਤੀ ਹੋਈ ਹੈ। ਪਟਨਾ ਸਾਹਿਬ ਬਿਹਾਰ ਦੇ ਅੰਦਰ ਬਹੁਤ ਵਧੀਆ ਸਥਾਨ ਹੈ ਇਹ ਤਖਤ ਸ਼੍ਰੀ ਹਰਿਮੰਦਰ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਸਾਲਸ ਜਿਹੜਾ ਜੌਹਰੀ ਸੀਗਾ ਇੱਥੇ, ਸਾਲਸ ਜੌਹਰੀ, ਉਸਦੀ ਇਹ ਹਵੇਲੀ ਹੋਇਆ ਕਰਦੀ ਸੀ ਅਤੇ ਗੁਰੂ ਤੇਗ ਬਹਾਦਰ ਜੀ ਇੱਥੇ ਇਸ ਸਥਾਨ ਤੇ ਆਏ ਸਨ ਅਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਸਥਾਨ ਤੇ ਜਨਮ ਹੋਇਆ ਸੀਗਾ। ਤਾਂ ਗੁਰੂ ਗੋਬਿੰਦ ਸਿੰਘ ਅਤੇ ਗੁਰੂ ਤੇਗ ਬਹਾਦਰ ਜੀ ਦਾ ਜਨਮ ਤੋਂ ਪਹਿਲੀ ਵਾਰ ਮੁਲਾਕਾਤ 4 ਸਾਲਾਂ ਬਾਅਦ ਗੁਰੂ ਕਾ ਬਾਗ ਇੱਥੇ, ਜੋ ਕਿ ਪਟਨਾ ਦੇ ਵਿੱਚ ਹੀ ਸਥਿਤ ਹੈ, ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਮਿਲਾਪ ਹੋਇਆ ਸੀਗਾ। ਬਹੁਤ ਵਧੀਆ ਸਥਾਨ ਹੈ, ਜ਼ਰੂਰ ਦਰਸ਼ਨ ਕਰਨ ਆਇਓ। ਰੂਹ ਖੁਸ਼ ਹੋ ਜਾਂਦੀ ਹੈ ਇਸ ਸਥਾਨਾਂ ਦੇ ਉੱਪਰ ਆ ਕੇ। ਗੁਰੂ ਮਹਾਰਾਜ ਦੀਆਂ ਜਦੋਂ ਜਿਹੜਾ ਇਤਿਹਾਸ ਪੜ੍ਹਦੇ ਹਾਂ, ਕਿਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਕਿੱਡੀ ਵੱਡੀ ਸ਼ਹਾਦਤ ਤੇ ਕਿੱਡਾ ਵੱਡਾ ਪਰਉਪਕਾਰ ਇਸ ਦੁਨੀਆ ਦੇ ਉੱਪਰ ਗੁਰੂ ਸਾਹਿਬਾਨਾਂ ਨੇ ਕੀਤਾ, ਉਹ ਅੱਜ ਜਦੋਂ ਦੇਖਦੇ ਹਾਂ, ਪੜ੍ਹਦੇ ਹਾਂ, ਇਤਿਹਾਸ ਸੁਣਦੇ ਹਾਂ ਤੇ ਸਰੀਰ ਜਿਹੜਾ ਇੱਕਦਮ ਆਪਣੇ ਆਪ 'ਚ, ਜਿਵੇਂ ਉਹ ਕਹਿੰਦੇ ਆ ਨਾ, ਕੋਈ ਚੀਜ਼ ਦੇਖਦੇ ਹਾਂ ਤੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਤਾਂ ਉਹ ਇਸੇ ਤਰ੍ਹਾਂ ਇਤਿਹਾਸ ਆ ਪੂਰੇ ਸਿੱਖ ਧਰਮ ਦੇ ਵਿੱਚ, ਜਿੱਥੋਂ ਮਰਜ਼ੀ ਆਪਾਂ ਗੱਲ ਕਰ ਲਈਏ, ਜਿਹੜੇ ਮਰਜ਼ੀ ਗੁਰੂ ਦੀ ਗੱਲ ਕਰ ਲਈਏ, ਸਿੰਘਾਂ ਦੀ ਗੱਲ ਕਰ ਲਈਏ, ਸ਼ਹੀਦਾਂ ਦੀ ਗੱਲ ਕਰ ਲਈਏ, ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ, ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਤਾਂ ਇਸੇ ਤਰ੍ਹਾਂ ਹੀ ਅੱਜ ਪਹਿਲੀ ਵਾਰ ਮੌਕਾ ਮਿਲਿਆ ਸਾਨੂੰ ਵੀ ਕਿ ਤਖਤਾਂ ਦੇ ਦਰਸ਼ਨ ਕੀਤੇ ਜਾਣ ਸ਼੍ਰੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿਸ ਸਥਾਨ ਦੇ ਉੱਪਰ ਤੁਸੀਂ ਇਹ ਪਿੱਛੇ ਗੁਰਦੁਆਰਾ ਸਾਹਿਬ ਤੁਹਾਨੂੰ ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਰਿਹਾ, ਥੋੜ੍ਹਾ ਜਿਹਾ ਸਾਈਡ ਤੇ ਸੀਗਾ, ਉਸ ਜਗ੍ਹਾ ਤੋਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ। ਜੇਕਰ ਤੁਸੀਂ ਪੂਰਾ ਇਤਿਹਾਸ ਦੇਖਣਾ ਹੋਵੇ, ਪੂਰਾ ਇਸ ਬਾਰੇ ਜਾਣਕਾਰੀ ਲੈਣੀ ਹੋਵੇ, ਪੂਰੇ ਦਰਸ਼ਨ ਕਰਨੇ ਹੋਣ, ਤਾਂ ਤੁਸੀਂ ਸਾਡੇ channel thinking of Punjab YouTube ਅਤੇ ਫੇਸਬੁੱਕ ਦੇ ਉੱਪਰ ਅਤੇ ਇੰਸਟਾਗ੍ਰਾਮ ਦੇ ਉੱਪਰ ਸਾਡਾ ਚੈਨਲ ਦੇ ਉੱਪਰ ਅਸੀਂ ਇੱਧਰ ਦਰਸ਼ਨਾਂ ਦੇ ਲਈ ਆਏ ਹਾਂ। ਇੱਥੇ ਛੇ ਗੁਰਦੁਆਰਾ ਸਾਹਿਬ ਜੋ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਛੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਅਸੀਂ ਦੋ ਗੁਰਦੁਆਰਾ ਸਾਹਿਬ ਦੇ ਇਤਿਹਾਸ ਅਪਲੋਡ ਕਰ ਚੁੱਕੇ ਹਾਂ 2 ਦਿਨਾਂ ਦੇ ਅੰਦਰ, ਅਤੇ ਹੋਰ ਵੀ ਕਈ ਦਿਨਾਂ ਦੇ ਅੰਦਰ ਅਸੀਂ ਤੁਹਾਡੇ ਨਾਲ ਇਹ ਪੂਰਾ ਇਤਿਹਾਸ ਜਿਹੜਾ ਸਾਂਝਾ ਕਰਾਂਗੇ। ਤਾਂ ਜ਼ਰੂਰ ਤੁਸੀਂ ਜਿਹੜਾ ਹੈ ਸਾਡੇ ਚੈਨਲ ਦੇ ਉੱਪਰ ਫੋਲੋ ਕਰੋ ਅਤੇ ਸਾਡੇ ਚੈਨਲ ਨੂੰ ਫੋਲੋ ਕਰੋ, ਨਾਲ ਇਤਿਹਾਸ ਸੁਣੋ, ਚੰਗਾ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਤਿਹਾਸ ਸਿੱਖ ਧਰਮ ਦਾ ਐਸਾ ਇਤਿਹਾਸ ਸੁਣ ਕੇ ਤੁਹਾਡੀ ਵੀ ਜਿਹੜਾ ਰੂਹ ਨੂੰ ਸਕੂਨ ਮਿਲੇਗਾ। ਇਤਿਹਾਸ ਸੁਣ ਕੇ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਵੀ ਇਸ ਪਟਨਾ ਦੀ ਧਰਤੀ ਤੇ ਆਏ, ਗੁਰੂ ਗੋਬਿੰਦ ਸਿੰਘ ਜੀ ਵੀ ਆਏ, ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ, ਕਿਸ ਤਰ੍ਹਾਂ ਭਾਈ ਮਰਦਾਨਾ ਜੀ ਤੇ ਅਤੇ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਜਦੋਂ ਆਏ ਹੈ, ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਹੈ, ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਇੱਕ ਲਾਲ ਪੱਥਰ ਦਿੱਤਾ, ਜਿਸ ਨੂੰ ਆਪਾਂ ਅੱਜ ਕੱਲ੍ਹ ਲਾਲ ਹੀਰਾ ਬਹੁਤ ਮਹਿੰਗਾ ਆਪਾਂ ਮੰਨਦੇ ਹਾਂ। ਤੇ ਉਹ ਕਿਹਾ ਸੀਗਾ ਵੀ ਇਸ ਨੂੰ ਵੇਚ ਕੇ ਤੁਸੀਂ ਬਾਜ਼ਾਰ ਦੇ ਵਿੱਚ ਤੇ ਤੁਸੀਂ ਭੋਜਨ ਛਕ ਲਓ, ਲੰਗਰ ਛਕ ਲਓ। ਤਾਂ ਜਦੋਂ ਵੇਚਣ ਆਏ ਤਾਂ ਕੋਈ ਵੀ ਉਸ ਦਾ ਮੁੱਲ ਦੇ ਨਹੀਂ ਸਕਿਆ, ਕਿਉਂਕਿ ਜੌਹਰੀਆਂ ਨੂੰ ਪਰਖ ਜਿੱਦਾਂ ਹੁੰਦੀ ਹੈ ਨਾ, ਜੇ ਸੁਨਿਆਰਾਂ ਨੂੰ ਪਰਖ ਹੁੰਦੀ ਹੈ ਸੋਨੇ ਦੀ, ਚਾਂਦੀ ਦੀ, ਉਸ ਤਰ੍ਹਾਂ ਹੀਰਿਆਂ ਦੀ, ਮੋਤੀਆਂ ਦੀ ਜਿਹੜੀ ਆ ਉਹ ਪਰਖ ਜੌਹਰੀਆਂ ਨੂੰ ਹੁੰਦੀ ਸੀਗੀ, ਸੁਨਾਰ ਨੂੰ, ਤਾਂ ਉਸ ਟਾਈਮ ਕੋਈ ਵੀ ਇਸ ਦਾ ਮੁੱਲ ਨਹੀਂ ਦੇ ਸਕਦਾ। ਤਾਂ ਇਹ ਜੋ ਸਥਾਨ ਹੈ, ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ ਸੀ ਔਰ ਇਹ ਸਥਾਨ ਜੋ ਹੈ ਉਹ ਸਾਲਸ ਜੌਹਰੀ ਦਾ ਜਿਹੜਾ ਮਹਿਲ ਹੋਇਆ ਕਰਦਾ ਸੀ, ਸਾਲਸ ਜੌਹਰੀ ਦੀ ਹਵੇਲੀ ਹੋਇਆ ਕਰਦੀ ਸੀ। ਤਾਂ ਜਦੋਂ ਇਹਨਾਂ ਦੇ, ਕਿਉਂਕਿ ਸਾਰੇ ਪਾਸੇ ਜਾ ਆਏ ਸੀ, ਤੇ ਜਦੋਂ ਭਾਈ ਮਰਦਾਨਾ ਜੀ ਨੂੰ ਇਹ ਦੱਸਿਆ ਗਿਆ ਕਿ ਤੁਸੀਂ ਜਿਹੜੇ ਹੈ ਸਾਲਸ ਜੌਹਰੀ ਹੀ ਇਸ ਦਾ ਮੁੱਲ ਦੇ ਸਕਦਾ, ਤਾਂ ਜਦ ਸਾਲਸ ਜੌਹਰੀ ਦੇ ਕੋਲ, ਇਤਿਹਾਸ ਮੁਤਾਬਕ ਸਾਨੂੰ ਜਿੱਦਾਂ ਪਤਾ ਲੱਗਿਆ ਸੀ ਉਹੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਤਿਹਾਸ ਮੁਤਾਬਕ ਜਦੋਂ ਭਾਈ ਮਰਦਾਨਾ ਜੀ ਸਾਲਸ ਜੌਹਰੀ ਜੀ ਦੇ ਕੋਲ ਆਏ ਤਾਂ ਉਹਨਾਂ ਨੇ ਜਦੋਂ ਆਪਣੀ ਪੂਰੀ ਪਰਖ ਕੀਤੀ ਉਸ ਲਾਲ ਪੱਥਰ ਦੀ, ਔਰ ਉਸ ਦਾ ਮੁੱਲ ਜਿਹੜਾ ਇੱਥੋਂ ਦਾ ਰਾਜਾ ਵੀ ਨਹੀਂ ਦੇ ਸਕਿਆ। ਤਦ ਫਿਰ ਉਹਨਾਂ ਨੇ ਕਿਹਾ, 1 ਰੁਪਿਆ ਸ਼ਾਇਦ ਇੰਨਾ ਕੁ ਦੱਸਿਆ ਜਾ ਰਿਹਾ ਸੀ, ਸ਼ਾਇਦ ਧਿਆਨ ਚੋਂ ਥੋੜ੍ਹਾ ਜਿਹਾ ਉੱਤਾ ਹੇਠਾਂ ਹੋ ਗਿਆ ਹੋਵੇ, ਪਰ ਇੰਨੇ ਕੁ ਰੁਪਈਏ ਦੱਸੇ ਜਾ ਰਹੇ ਸੀ ਉਸ ਸਮੇਂ ਦੇ ਵੇਲੇ ਦਿੱਤਾ। ਅਤੇ ਉਹ ਜਿਹੜਾ ਪੱਥਰ ਕਹਿ ਲਓ ਜਾਂ ਹੀਰਾ ਕਹਿ ਲਓ, ਉਹ ਵੀ ਵਾਪਸ ਕਰ ਦਿੱਤਾ ਵੀ ਅਸੀਂ ਇਸ ਦਾ ਮੁੱਲ ਨਹੀਂ ਦੇ ਸਕਦੇ, ਪਰ ਜਿਸ ਨੇ ਵੀ ਇਹ ਤੁਹਾਨੂੰ ਦਿੱਤਾ ਹੈ, ਅਸੀਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਾਏ ਗਏ ਤੇ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਦਰਸ਼ਨ ਕਰਕੇ ਸਾਲਸ ਜੌਹਰੀ ਨਿਹਾਲ ਹੋ ਗਿਆ ਸੀ। ਇਸੇ ਤਰ੍ਹਾਂ ਹੀ ਗੁਰੂ ਕਾ ਬਾਗ ਦਾ ਇਤਿਹਾਸ ਹੈ। ਇਸੇ ਤਰ੍ਹਾਂ ਹੀ ਇੱਥੇ ਇੱਕ ਗੁਰਦੁਆਰਾ ਸਾਹਿਬ ਹੈ, ਹਾਂਡੀ ਸਾਹਿਬ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਰਿਲੇਟਡ ਹੈ, ਗੰਗਾ ਨਦੀ ਦੇ ਕਿਨਾਰੇ ਤੇ ਸਥਿਤ ਹੈ। ਉਸ ਦਾ ਵੀ ਬਹੁਤ ਵੱਡਾ ਜਿਹੜਾ ਇਤਿਹਾਸ ਹੈ। ਉਸ ਤੋਂ ਬਾਅਦ ਗੱਲ ਕਰ ਲਈਏ ਗਊ ਘਾਟ, ਗਊ ਘਾਟ ਗੁਰਦੁਆਰਾ ਸਾਹਿਬ ਹੈ ਇੱਥੇ, ਉਸ ਦਾ ਵੀ ਬਹੁਤ ਵੱਡਾ ਇਤਿਹਾਸ, ਬਹੁਤ ਵੱਡਾ ਉਸ ਦਾ ਤਾਂ ਬਹੁਤ ਹੀ ਵੱਡਾ ਇਤਿਹਾਸ ਹੈ, ਉਹ ਵੀ ਸੁਣਨ ਵਾਲਾ, ਦੇਖਣ ਵਾਲਾ। ਔਰ ਆਸ-ਪਾਸ ਦੇ ਨਾਲ ਦੀ ਨਾਲ ਤੁਹਾਨੂੰ ਦ੍ਰਿਸ਼ ਵੀ ਦਿਖਾ ਦਿੰਦਾ। ਤਾਂ ਇਹ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਰਹੇ ਸੀਗੇ। ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ, ਆਪਾਂ ਪਹਿਲੇ ਗੁਰਦੁਆਰਾ ਸਾਹਿਬ ਕਿਹੜੇ ਗਏ ਸੀ? ਕਿਹੜਾ ਟੋਲੀ? ਸੁਨਾਰ ਟੋਲੀ, ਸੁਨਾਰ ਟੋਲੀ, ਸੁਨਾਰ ਟੋਲੀ ਗੁਰਦੁਆਰਾ ਸਾਹਿਬ ਹੈ ਔਰ ਗਊ ਘਾਟ ਗੁਰਦੁਆਰਾ ਸਾਹਿਬ ਹੋ ਗਿਆ, ਉਸ ਤੋਂ ਬਾਅਦ ਹਾਂਡੀ ਸਾਹਿਬ ਹੋ ਗਿਆ ਔਰ ਗੁਰੂ ਕਾ ਬਾਗ। ਉਸ ਤੋਂ ਬਾਅਦ ਇੱਥੇ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ, ਇਹ ਅਸਥਾਨ ਹੋ ਗਿਆ ਤਖਤ ਸ੍ਰੀ ਹਰਿਮੰਦਰ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਜਿੱਥੇ ਖੇਲਣ ਜਾਇਆ ਕਰਦੇ ਸਨ, ਉੱਥੇ ਉੱਥੇ ਹੀ ਇਤਿਹਾਸ ਬਣਿਆ, ਉੱਥੇ ਉੱਥੇ ਹੀ ਗੁਰਦੁਆਰਾ ਸਾਹਿਬ ਬਣੇ, ਉੱਥੇ ਉੱਥੇ ਹੀ ਜਿਹੜੀਆਂ ਵੱਡੀਆਂ ਕੁਰਬਾਨੀਆਂ ਦੀ ਵੀ ਗੱਲ ਕਰ ਲਈਏ, ਉਹ ਸਾਰੀਆਂ ਹੋਈਆਂ, ਚਾਹੇ ਉਹ ਪੰਜਾਬ ਹੈ, ਚਾਹੇ ਪੰਜਾਬ ਤੋਂ ਬਾਹਰ ਹੈ। ਪਰ ਇਹ ਚੀਜ਼ਾਂ ਦੇਖ ਕੇ, ਚੀਜ਼ ਸੁਣ ਕੇ ਰੂਹ ਨੂੰ ਇੱਕ ਸਕੂਨ ਜਿਹੜਾ ਮਿਲਦਾ। ਆਪਾਂ ਹੋਰ ਵੀ ਬਥੇਰੇ ਲੰਗਰ ਲਾਉਣੇ ਆ, ਹੋਰ ਵੀ ਬਥੇਰੇ ਆਪਾਂ ਜਿਹੜਾ ਰੱਜਿਆਂ ਨੂੰ ਰਜਾਉਣੇ ਆ। ਆਪਾਂ ਇਸ ਦੇ ਨਾਲ ਥੋੜ੍ਹੀ ਇੱਕ ਚੀਜ਼ ਸਿੱਖਣ ਨੂੰ ਜ਼ਰੂਰ ਮਿਲੀ ਕਿ ਗੁਰੂਆਂ ਨੇ ਜਿੰਨੀ ਵੀ ਬਖਸ਼ਿਸ਼ ਕੀਤੀ ਹੈ, ਜਿੰਨੀ ਵੀ ਮਿਹਰ ਕੀਤੀ ਹੈ ਨਾ, ਉਹ ਸਿਰਫ ਪਰਿਵਾਰ ਗਰੀਬ ਜੋ ਲੋੜਵੰਦ ਸੀ, ਜਾਂ ਵੈਸੇ ਤਾਂ ਗੁਰੂ ਸਾਰਿਆਂ ਦੇ ਸਾਂਝੇ ਆ, ਸਾਰਿਆਂ ਦੇ ਪਰਉਪਕਾਰ ਕਰਦੇ ਆ, ਪਰ ਜਿਹੜੀਆਂ ਚੀਜ਼ਾਂ ਇਤਿਹਾਸ ਦੇ ਮੁਤਾਬਕ ਆਪਾਂ ਦੇਖੀਏ, ਗਰੀਬਾਂ ਦੇ ਘਰੇ ਜਾਣਾ, ਉਹਨਾਂ ਦੇ ਘਰੇ ਜਾ ਕੇ ਖਾਣਾ ਛਕਣਾ, ਭੋਜਨ ਛਕਣਾ, ਹੋਰ ਵੀ ਜਿਹੜੀਆਂ ਮਦਦਾਂ ਕਰਨੀਆਂ ਜਾਂ ਗਰੀਬ ਪਰਿਵਾਰਾਂ ਨੇ ਜੰਗਾਂ ਦੇ ਵਿੱਚ ਜਿਹੜੀ ਹੈ ਉਹ ਸਾਂਝ ਪਾਣੀ, ਗੁਰੂ ਮਹਾਰਾਜ ਦਾ ਜਿਹੜਾ ਸਾਥ ਦੇਣਾ, ਉਹ ਸਾਰਾ ਰਿਲੇਟਡ ਹੈ। ਪਰ ਅੱਜ ਕੱਲ੍ਹ ਆਪਣਾ ਕੀ ਹੋ ਗਿਆ ਕਿ ਆਪਾਂ ਸੜਕਾਂ ਦੇ ਉੱਪਰ ਲੰਗਰ ਲਾਉਣੇ ਆ, ਰੱਜਿਆਂ ਨੂੰ ਰੋਕ ਰੋਕ ਰਜਾਉਣੇ ਆ। ਤਾਂ ਇਹੀ ਆਪਾਂ ਜਿਹੜਾ ਪ੍ਰਣ ਕਰੀਏ ਕਿ ਬਾਹਰ ਲੰਗਰ ਲਾਉਣ ਦੀ ਬਜਾਏ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੇ ਜਿਹੜੇ ਆ ਉਹਨਾਂ ਦਾ ਸਤਿਕਾਰ ਕਰੀਏ, ਉਹਨਾਂ ਦੇ ਬੱਚਿਆਂ ਨੂੰ ਜੇ ਕੋਈ ਪ੍ਰੋਬਲਮ ਹੈ ਪੜ੍ਹਾਈ ਦੀ, ਲਿਖਾਈ ਦੀ, ਕਿਤੇ ਕੋਈ ਨੌਕਰੀ ਦੀ, ਘਰ ਚਲਾਉਣ ਦੀ, ਕਿਉਂਕਿ ਅੱਜ ਕੱਲ੍ਹ ਸਿਸਟਮ ਕੀ ਹੋ ਰੱਖਿਆ ਆਮ ਤੌਰ 'ਤੇ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਕਿ 5-7 ਹਜ਼ਾਰ 'ਤੇ ਰੱਖ ਲਓ ਬੰਦਾ, ਸ਼ਹਿਰਾਂ 'ਚ ਵੀ ਇਹੀ ਹਾਲ ਹੋ ਰੱਖਿਆ, ਤਾਂ 5-7 ਹਜ਼ਾਰ 'ਤੇ 10,000 'ਚ ਕੁਝ ਵੀ ਨਹੀਂ ਬਣਦਾ ਵੀਰੇ, ਕਿਉਂਕਿ ਅੱਜ ਕੱਲ੍ਹ ਤਾਂ 30-40 ਹਜ਼ਾਰ ਤੋਂ ਘੱਟ ਕਿਸੇ ਦੀ ਤਨਖਾਹ ਹੁੰਦੀ ਹੈ ਨਾ, ਤਾਂ ਉਹ ਬੜੇ ਬੜੇ ਮੁਸ਼ਕਲ ਨਾਲ ਖਰਚੇ ਆਪਦੇ ਕੱਢ ਪਾਉਂਦਾ। ਚਲੋ, ਉਹ ਆਪਾਂ ਵਿਸ਼ਾ ਬਾਅਦ ਦੇ ਵਿੱਚ ਆ, ਉਹ ਆਪਾਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਹੈਗਾ ਬਾਲ ਲੀਲਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਖੇਲਣ ਜਾਇਆ ਕਰਦੇ ਸਨ। ਉੱਥੇ ਵੀ ਇੱਕ ਰਾਣੀ ਸੀਗੀ, ਮੈਂ ਧਿਆਨ ਦੇ ਵਿੱਚੋਂ ਨਿਕਲ ਗਿਆ, ਤੁਹਾਡੇ ਨਾਲ ਇਤਿਹਾਸ ਮੈਂ ਉਹ ਵੀ ਸਾਂਝਾ ਕੀਤਾ ਹੋਇਆ। ਤਾਂ ਉਹ ਰਾਣੀ ਦੇ ਮਹਿਲਾਂ ਦੇ ਵਿੱਚ ਖੇਲਣ ਜਾਇਆ ਕਰਦੇ ਸਨ, ਤਾਂ ਰਾਣੀ ਇੱਛਾ ਕਰਦੀ ਸੀ ਕਿ ਸਾਡੇ ਵਰਗਾ ਹੋਵੇ। ਤਾਂ ਹੋਰ ਵੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਜਲਦੀ। ਚੈਨਲ ਥਿੰਕਿੰਗ ਆਫ ਪੰਜਾਬ ਦੇ ਉੱਪਰ ਜਾ ਕੇ ਤੁਸੀਂ YouTube, Facebook, Instagram ਦੇ ਉੱਪਰ ਫੋਲੋ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਉੱਥੇ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ। ਮਿਲਦੇ ਹਾਂ ਜੀ, ਹੁਣ ਆਪਾਂ ਚੱਲੇ ਹਾਂ ਜੀ ਰਾਜਗੀਰ ਗੁਰਦੁਆਰਾ ਸਾਹਿਬ ਤੇ ਉੱਥੋਂ ਦਾ ਰਸਤੇ ਦਾ ਬਲੌਗ ਤੁਹਾਡੇ ਨਾਲ ਸਾਂਝਾ ਕਰਾਂਗੇ ਇਸ ਚੈਨਲ ਦੇ ਉੱਤੇ, ਤੇ ਕੁਝ ਦ੍ਰਿਸ਼ ਤੁਹਾਨੂੰ ਇਸ ਚੈਨਲ ਦੇ ਉੱਪਰ ਵੀ ਦਿਖਾਏ ਜਾਣਗੇ ਪੰਜਾਬੀ ਵਲੌਗਸ ਦੇ ਉੱਪਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।